ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਸਾਰੇ? ਉਮੀਦ ਕਰਦੇ ਠੀਕ ਹੋਣੇ ਆ। ਅੱਜ ਗੱਲ ਕਰਦੇ ਹਾਂ ਵੀ ਕੁਛ ਦੋਗਲੀ ਕਿਸਮ ਦੇ ਲੋਕਾਂ ਦੀ, ਜਿਹੜੇ ਗੰਗਾ ਗਏ ਤੇ ਗੰਗਾ ਰਾਮ ਤੇ ਜਮਨਾ ਗਏ ਤੇ ਜਮਨਾ ਦਾਸ ਵਰਗੇ ਹੁੰਦੇ ਆ। ਹਰ ਵੇਲੇ ਆਪਣਾ ਪੱਖ ਬਦਲ ਲੈਂਦੇ ਆ ਤੇ ਕਦੀ ਵੀ ਆਪਣੇ ਕਿਰਦਾਰ ਨੂੰ ਅੱਗੇ ਵੀ ਨਹੀਂ ਜ਼ਿਆਦਾ ਆਉਣ ਦਿੰਦੇ ਤੇ ਉਹਨਾਂ ਕੰਮਾਂ 'ਚ ਹੀ ਆਉਂਦੇ ਆ ਜਦੋਂ ਪ੍ਰੈਸਟੀਜ ਮਿਲਦੀ ਹੈ, ਤੇ ਆਪਣੇ ਸਾਰੇ ਕੰਮ ਨਾਰਮਲ ਹੀ ਕਰ ਲੈਣਗੇ ਤੇ ਦੂਜਿਆਂ ਨੂੰ ਡੀਮੋਟੀਵੇਟ। ਜਿੱਦਾਂ ਤੁਸੀਂ ਮੁਕਾਮ 'ਤੇ ਬੈਠੇ ਹੋ, ਦੂਜੇ ਨੂੰ ਉੱਥੇ ਆਉਣ ਨਹੀਂ ਦੇਣਾ ਤੇ ਕਹੀ ਜਾਣਾ ਬਈ ਉਹ ਜਗ੍ਹਾ ਠੀਕ ਨਹੀਂ ਹੈ, ਉੱਥੇ ਸਾਰੇ ਗਲਤ ਲੋਕ ਰਹਿੰਦੇ ਆ, ਫਲਾਣੀ ਜਗ੍ਹਾ 'ਤੇ ਕਾਤਲ ਫਿਰਦੇ ਆ। ਤੇ ਇੱਦਾਂ ਵੀ ਨਹੀਂ ਚੱਲਦਾ। ਜ਼ਬਰਦਸਤੀ ਕਿਸੇ ਨੂੰ ਵੀ ਜਦੋਂ ਅਸੀਂ ਡੀਮੋਟੀਵੇਟ ਕਰੀ ਜਾਵਾਂਗੇ ਤਾਂ ਉਹ ਵੀ ਇੱਕ ਗਲਤ ਹੁੰਦਾ। ਤੇ ਸਹੀ ਹੈ ਕਿ ਅਸੀਂ ਉਹਨਾਂ ਨੂੰ ਸਹੀ ਰਾਹ ਦੱਸ ਦਈਏ। ਜੇ ਸਾਡੀ ਪਹੁੰਚ ਹੈਗੀ ਹੈ ਤਾਂ ਦੱਸ ਦਈਏ, ਜੇ ਸਾਡੀ ਨਹੀਂ ਪਹੁੰਚ ਤਾਂ ਫਿਰ ਅਸੀਂ ਨਾ ਦੱਸੀਏ, ਕਿਉਂਕਿ ਉਹਦੇ ਮਾਂ-ਬਾਪ ਵੀ ਹੁੰਦੇ ਆ ਉਹਨਾਂ ਦੀ ਲਾਈਫ ਦੇ ਵਿੱਚ, ਉਹ ਵੀ ਅੰਤਰ ਦੱਸਦੇ ਆ ਸਹੀ ਗਲਤ ਦਾ। ਅਸੀਂ ਆਪਣੀ ਭਾਸ਼ਣ ਝਾੜੀ ਜਾਵਾਂਗੇ ਤੇ ਉਹਦਾ ਵੀ ਕੋਈ ਅਸਰ ਨਹੀਂ ਹੁੰਦਾ। ਪਰ ਮੈਂ ਆਪਾਂ ਦੋਗਲੇ ਨਹੀਂ ਆ ਵੀ ਇੱਧਰ ਗਏ ਤੇ ਇੱਧਰ ਦੀ, ਤਾਂ ਉੱਧਰ ਗਏ ਤਾਂ ਉੱਧਰ ਦੀ। ਜਿੱਥੇ ਹੋ ਸਕਦਾ ਆਪਾਂ ਕ੍ਰਿਟੀਸਾਈਜ਼ ਕਰੀਦਾ ਵੀ ਜੇ ਮੈਟਰ ਜ਼ਿਆਦਾ ਹੀ ਸਮਝ 'ਚ ਨਾ ਆਵੇ ਤਾਂ ਉੱਠ ਕੇ ਆ ਜਾਓ, ਤਾਂ ਆਪਣੇ ਘਰ ਇਕੱਲੇ ਬਹਿ ਜਾਓ ਭਾਵੇਂ, ਤੇ ਇਕੱਲੇ ਬਹਿਣਾ ਵੀ ਠੀਕ ਹੁੰਦਾ, ਕਿਉਂਕਿ ਜਦੋਂ ਅਸੀਂ ਸਾਰਿਆਂ ਦੀ ਮਹਿਫਲ 'ਚ ਬਹਿੰਦੇ ਹਾਂ, ਫਿਰ ਕੋਈ ਨਾ ਕੋਈ ਲੜਾਈ ਪੈਂਦੀ ਹੈ। ਉਹਦੇ ਨਾਲ ਬੈਟਰ ਹੈ ਕਿ ਅਸੀਂ ਚੁੱਪ ਆਰਾਮ ਨਾਲ ਜਿੱਥੇ ਬੈਠੇ ਹਾਂ ਬੈਠੇ ਵੀ ਹਾਂ ਫਿਰ।